ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਪੰਤਾਲੀ, ਆਓ ਸੁਣਦੇ ਹਾਂ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ ਦੋ ਹਜ਼ਾਰ ਪੱਚੀ ਦਸਤਕ ਦੇ ਰਿਹਾ ਹੈ ਤੇ ਆਖ ਰਿਹਾ ਹੈ, ਦੋ ਹਜ਼ਾਰ ਚੌਵੀ ਦਾ ਆਪਣੇ ਮਨ ਵਿੱਚ ਲੇਖਾ ਜੋਖਾ ਕਰੋ ਕਿ ਤੁਸੀਂ ਪਹਿਲਾਂ ਤੋਂ ਕੀ ਚੰਗੇ ਇਨਸਾਨ ਬਣ ਗਏ ਹੋ ਜਾਂ ਨਹੀਂ, ਜਾਂ ਅਜੇ ਵੀ ਨਹੀਂ। ਜ਼ਿੰਦਗੀ ਸੁਖਾਵੀਂ, ਪੱਧਰੀ, ਖੁਸ਼ਹਾਲ ਤੇ ਮੁਸਕਰਾਉਂਦੀ ਹੋਈ ਜਿਊਣ ਲਈ ਸਾਰੇ ਕਰਮ ਸਾਨੂੰ ਸ਼ੁਭ-ਸ਼ੁਭ ਕਰਨੇ ਪੈਂਦੇ ਹਨ, ਤਾਂ ਹੀ ਅਸੀਂ ਜ਼ਿੰਦਗੀ ਦਾ ਆਨੰਦ ਲੈ ਸਕਦੇ ਹਾਂ। ਦੋ ਹਜ਼ਾਰ ਪੱਚੀ ਨੂੰ ਜੀ ਆਇਆਂ ਆਖਦੇ ਹਾਂ ਕਿ ਇਸ ਸਾਲ ਮੈਂ ਆਪਣੇ ਕਰਮਾਂ ਲਈ ਸੁਚੇਤ ਰਹਾਂਗਾ, ਸਭ ਕੁਝ ਚੰਗਾ ਹੀ ਚੰਗਾ ਕਰਨ ਲਈ। ਮੈਂ ਝੂਠ ਨੂੰ ਅਲਵਿਦਾ ਕਹਾਂਗਾ। ਆਪਣੀ ਸਿਹਤ ਨੂੰ ਚੰਗਾ ਬਣਾਉਣ ਲਈ ਪਹਿਲਾਂ ਨਾਲੋਂ ਕੁਝ ਘੱਟ ਖਾਵਾਂਗਾ ਤੇ ਸਵੇਰੇ ਉੱਠਣ ਲਈ ਕੁਝ ਘੱਟ ਸੋਵਾਂਗਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸਾਰੇ ਗੁਣਾਂ ਦਾ ਤੱਤ ਸਭ ਤੋਂ ਉੱਪਰ ਜ਼ੁਬਾਨ ਵਿੱਚ ਮਿਠਾਸ ਤੇ ਕਰਮ ਵਿੱਚ ਨਿਮਰਤਾ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਰਹਾਂਗਾ। ਮੈਂ ਪਰਿਵਾਰ ਤੇ ਹਕੂਮਤ ਨਹੀਂ ਕਰਾਂਗਾ, ਉਸ ਨੂੰ ਆਪਣਾ ਪਿਆਰਾ ਸਹਿਯੋਗੀ ਬਣਾਵਾਂਗਾ। ਮੈਂ ਆਪਣੇ ਕਾਰ ਵਿਹਾਰ ਨੂੰ ਸੱਚਾ ਸੁੱਚਾ ਕਰ ਦਿਆਂਗਾ। ਬੇਈਮਾਨੀ ਦੀ ਕਮਾਈ ਨਹੀਂ ਕਰਾਂਗਾ। ਸੱਚੀ ਕਮਾਈ ਨਾਲ ਹੀ ਸੱਚੇ ਕਰਮ ਕੀਤੇ ਜਾ ਸਕਦੇ ਹਨ। ਮੈਂ ਲੋੜਵੰਦਾਂ ਦੀ ਵੀ ਮਦਦ ਕਰਾਂਗਾ। ਮੈਂ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗਾ ਕਿ ਈਸ਼ਵਰ ਸੱਚ ਹੈ, ਤਾਂ ਕਿਵੇਂ ਹੈ, ਕਿਉਂ ਹੈ, ਉਸ ਦੇ ਕੀ ਫਾਇਦੇ ਹਨ। ਮੈਨੂੰ ਜ਼ਰੂਰ ਸਮਝਣਾ ਚਾਹੀਦਾ ਹੈ, ਕਿਉਂਕਿ ਮੈਂ ਉਸ ਈਸ਼ਵਰ ਦੀ ਹੀ ਕਿਰਤ ਹਾਂ, ਰਚਨਾ ਹਾਂ। ਮੇਰਾ ਅਸਲ ਤਾਂ ਉਹ ਈਸ਼ਵਰ ਹੀ ਹੈ। ਮੈਂ ਰਾਤੀਂ ਸੌਣ ਲੱਗਿਆਂ ਸਾਰੇ ਦਿਨ ਦਾ ਮੁਲਾਂਕਣ ਜ਼ਰੂਰ ਕਰਾਂਗਾ ਕਿ ਮੈਂ ਅੱਜ ਕੁਝ ਬੁਰਾ ਤਾਂ ਨਹੀਂ ਕੀਤਾ, ਤੇ ਜੇ ਕੀਤਾ ਹੈ ਤਾਂ ਕਿਉਂ ਕੀਤਾ। ਜੇ ਮੈਂ ਕਿਸੇ ਦਾ ਬੁਰਾ ਕਰਾਂਗਾ, ਮੰਦਾ ਬੋਲਾਂਗਾ, ਤਾਂ ਉਸ ਦਾ ਰਿਐਕਸ਼ਨ ਮੇਰੇ ਤੇ ਹੋਵੇਗਾ।
ਮੈਂ ਇਸ ਤਰ੍ਹਾਂ ਨਹੀਂ ਹੋਣ ਦਿਆਂਗਾ। ਸਾਰੇ ਚੰਗੇ ਇਰਾਦਿਆਂ ਨੂੰ ਮੈਂ ਪੱਕਾ ਕਰਾਂਗਾ। ਮੈਂ ਸ਼ਾਂਤ ਹੋ ਕੇ ਸੋਵਾਂਗਾ, ਸ਼ਾਂਤ ਮਨ ਨਾਲ ਹੀ ਸਵੇਰੇ ਉੱਠਾਂਗਾ ਤੇ ਆਖਾਂਗਾ, ਵਾਹਿਗੁਰੂ ਤੇਰਾ ਸ਼ੁਕਰ ਹੈ, ਮੇਰੇ ਸਿਰ ਤੇ ਹੱਥ ਰੱਖੀਂ, ਅੱਜ ਦਾ ਦਿਨ ਮੇਰੇ ਪਾਸੋਂ ਸੁਕਰਮ ਕਰਮ ਕਰਵਾਈਂ। ਫਿਰ ਮੈਂ ਦੋ ਹਜ਼ਾਰ ਪੱਚੀ ਦੀ ਆਖਰੀ ਸ਼ਾਮ ਨੂੰ ਸਾਰੇ ਸਾਲ ਦਾ ਹਿਸਾਬ ਕਿਤਾਬ ਕਰਾਂਗਾ ਤਾਂ ਮੈਨੂੰ ਖੁਸ਼ੀ ਹੋਵੇਗੀ, ਮੈਂ ਫਸਟ ਡਿਵੀਜ਼ਨ ਵਿੱਚ ਪਾਸ ਹੋ ਰਿਹਾ ਹਾਂ। ਮੈਂ ਫਿਰ ਈਸ਼ਵਰ ਦਾ ਤਨ ਮਨ ਧਨ ਨਾਲ ਧੰਨਵਾਦ ਕਰਾਂਗਾ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।